ਇੱਕ ਪਾਸੇ ਜਸ਼ਨ, ਦੂਜੇ ਪਾਸੇ ਚੀਕ ਚਿਹਾੜਾ। ਐਮਐਲਏ ਨੇ ਕੀਤਾ ਆਪਣੇ ਹੀ ਵਰਕਰ ਨਾਲ ਧੱਕਾ। ਇੱਕ ਨੂੰ ਮਿਲੀ ਪ੍ਰਧਾਨਗੀ, ਦੂਜੇ ਨੇ ਚੁੱਕਿਆ ਖੌਫਨਾਕ ਕਦਮ। ਸਿਰੇ ਨਹੀਂ ਚੜਿਆ ਸੌਦਾ ਤਾਂ ਐਮਐਲਏ ਨੇ ਮੋੜੀ ਅਹੁਦੇ ਬਦਲੇ ਲਈ ਰਕਮ।
ਆਹ ਭੈਣੇ ਪੈਸੇ ਜਿਹੜੇ ਮੋੜੇ ਨੇ, ਆਹ ਵਿਚਾਰੇ ਗੁਰਪ੍ਰੀਤ ਹੋਰੀ ਨੇ ਜਿਵੇਂ ਲੈ ਕੇ ਗਏ ਤੇ ਉਵੇਂ ਮੋੜ ਕੇ ਸਾਡਾ ਸੌਦਾ ਪੂਰ ਨਹੀਂ ਚੜਿਆ।
ਜੀ ਹਾਂ, ਪਹਿਲਾਂ ਜ਼ਰਾ ਇਹ ਦੋ ਵੀਡੀਓ ਵੇਖੋ।
ਆਹ ਭੈਣੇ ਪੈਸੇ ਜਿਹੜੇ ਮੋੜੇ ਨੇ, ਆਹ ਵਿਚਾਰੇ ਗੁਰਪ੍ਰੀਤ ਹੋਰੀ ਨੇ ਜਿਵੇਂ ਲੈ ਕੇ ਗਏ ਤੇ ਉਵੇਂ ਮੋੜ ਕੇ ਸਾਡਾ ਸੌਦਾ ਪੂਰ ਨਹੀਂ ਚੜਿਆ। ਠੀਕ ਆ, ਤੜਕੇ ਕਰਾਂਗੇ। ਠੀਕ ਆ ਬਈ ਗੁਰਪ੍ਰੀਤ ਨਾ ਕੋਈ ਚੱਕਰ ਨਾ ਲੈ, ਕੋਈ ਚੱਕਰ ਨਹੀਂ, ਦੋਏ ਜਣੇ ਆ ਵਿਚਾਰੇ ਆਏ ਤੇ ਇਹਨਾਂ ਦੇ ਕੋਈ ਚੱਕਰ ਨਹੀਂ। ਠੀਕ ਆ ਬਈ, ਨਾ ਨਾ ਕੋਈ ਨਾ ਲੈ, ਇਹਦਾ ਜਲੂਸ ਕੱਢਾਂਗੇ ਬਾਈ। ਸੌਦਾ ਤਾਂ ਆਪਣਾ ਹੋਇਆ ਸੀ ਤੀਹ ਚ। ਹਾਂ ਹਾਂ ਲੈ ਤੀਹ ਚ ਸੌਦਾ ਹੋਇਆ ਸੀ ਇਹਦਾ ਕੋਈ। ਜੇ ਮੈਂ ਮਰਦਾ ਨਾ, ਮੇਰੀ ਜਾਨ ਦੇ ਜ਼ਿੰਮੇਵਾਰ ਮਨਦੀਪ ਲੱਖੇਵਾਲ ਤੇ ਉਹਦੇ ਘਰ ਵਾਲੀ ਇੱਕ ਗੁਰਪ੍ਰੀਤ, ਇੱਕ ਗੁਰਪ੍ਰੀਤ ਨੰਦਾਪੁਰ, ਇੱਕ ਸਾਡੇ ਪਿੰਡ ਵਾਲਾ ਗੁਰਪ੍ਰੀਤ, ਇੱਕ ਲੱਖਾ, ਇਹ ਮੇਰੀ ਜਾਨ ਦੇ ਜ਼ਿੰਮੇਵਾਰ ਨੇ। ਪ੍ਰਧਾਨ ਅੱਜ ਬਣਾ ਲੈਣ, ਕੋਈ ਗੱਲ ਨਹੀਂ, ਪਹਿਲਾਂ ਮੈਨੂੰ ਮਰੇ ਹੋਏ ਨਹੀਂ ਚੱਕਣਗੇ।
ਕਿਹੜਾ ਸੌਦਾ ਸੀ ਜਿਹੜਾ ਸਿਰੇ ਨਹੀਂ ਚੜਿਆ? ਪੂਰਾ ਮਾਮਲਾ ਕੀ ਹੈ, ਹੁਣ ਉਹ ਵੀ ਤੁਹਾਨੂੰ ਸਮਝਾਉਂਦੇ ਹਾਂ। ਦਰਅਸਲ ਸ਼੍ਰੀ ਗੁਰੂ ਤੇਗ ਬਹਾਦਰ ਟਰੱਕ ਯੂਨੀਅਨ ਭਵਾਨੀਗੜ੍ਹ ਦੀ ਚੋਣ ਨੂੰ ਲੈ ਕੇ ਉਸ ਸਮੇਂ ਹੰਗਾਮਾ ਮਚ ਗਿਆ, ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਇੱਕ ਸ਼ਖਸ ਨੇ ਇਹ ਖੌਫਨਾਕ ਕਦਮ ਚੁੱਕ ਲਿਆ। ਚੋਣ ਦੇ ਦੌਰਾਨ ਜ਼ਹਿਰ ਨਿਗਲ ਲਿਆ। ਜਿਸ ਸ਼ਖਸ ਨੇ ਆਪਣੇ ਆਪ ਨੂੰ ਖਤਮ ਕਰਨਾ ਚਾਹਿਆ, ਉਸ ਦਾ ਨਾਮ ਮਨਜੀਤ ਸਿੰਘ ਹੈ, ਜੋ aam aadmi party ਨਾਲ ਜੁੜਿਆ ਹੋਇਆ ਹੈ ਅਤੇ ਸੰਗਰੂਰ ਤੋਂ ਮੌਜੂਦਾ ਐਮਐਲਏ ਦਾ ਵੀ ਕਰੀਬੀ ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਕਿ ਇਸ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਚਾਰ ਨਾਂ ਤੈਅ ਕੀਤੇ ਗਏ ਸੀ ਜਾਂ ਚਾਰ ਪਰਚੀਆਂ ਪਾਈਆਂ ਗਈਆਂ ਸੀ। ਇਹਨਾਂ ਚਾਰਾਂ ਨੇ ਵਾਰੋ-ਵਾਰੀ ਇੱਕ-ਇੱਕ ਸਾਲ ਯੂਨੀਅਨ ਦਾ ਪ੍ਰਧਾਨ ਬਣਨਾ ਸੀ। ਮਿਲੀ ਜਾਣਕਾਰੀ ਮੁਤਾਬਿਕ ਇਸ ਵਾਰ ਵਾਰੀ ਮਨਜੀਤ ਸਿੰਘ ਕਾਕਾ ਫੱਗੂ ਵਾਲੇ ਦੀ ਸੀ। ਬਕਾਇਦਾ ਤੀਹ ਲੱਖ ਵਿੱਚ ਪ੍ਰਧਾਨਗੀ ਦਾ ਸੌਦਾ ਵੀ ਤੈਅ ਹੋਇਆ ਸੀ ਐਮਐਲਏ NarinderKaurbharaj ਦੇ ਨਾਲ। ਜੀ ਹਾਂ, ਇਲਜ਼ਾਮ ਤਾਂ ਇਹੋ ਲੱਗੇ ਨੇ ਅਤੇ ਇਲਜ਼ਾਮ ਇਹ ਵੀ ਨੇ ਕਿ ਦੂਜੀ ਧਿਰ ਨੇ ਵੱਧ ਪੈਸੇ ਆਫਰ ਕਰ ਦਿੱਤੇ, ਜਿਸ ਤੋਂ ਬਾਅਦ ਮਨਜੀਤ ਸਿੰਘ ਫੱਗੂਵਾਲ ਵੱਲੋਂ ਪ੍ਰਧਾਨਗੀ ਲੈਣ ਲਈ ਭੇਜੇ ਪੈਸੇ ਮੋੜ ਦਿੱਤੇ ਗਏ ਅਤੇ ਦੂਜੇ ਧਿਰ ਦਾ ਪ੍ਰਧਾਨ ਬਣਾ ਦਿੱਤਾ ਗਿਆ। ਇਹ ਵੀਡੀਓ ਵੀ ਉਸੇ ਸਮੇਂ ਦੀ ਹੀ ਦੱਸੀ ਜਾ ਰਹੀ ਹੈ ਜਦੋਂ ਸੌਦਾ ਸਿਰੇ ਨਾ ਚੜਨ ਤੇ ਪੈਸੇ ਵਾਪਸ ਮੋੜੇ ਗਏ ਅਤੇ ਜਦ ਪ੍ਰਧਾਨਗੀ ਦਾ ਐਲਾਨ ਹੋਇਆ ਤਾਂ ਆਪਣੀ ਜ਼ਲਾਲਤ ਨਾ ਸਹਾਰਦਿਆਂ ਮਨਜੀਤ ਸਿੰਘ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ। ਜੀ ਹਾਂ, ਦੱਸਿਆ ਇਹੋ ਜਾ ਰਿਹਾ ਹੈ, ਇਲਜ਼ਾਮ ਇਹੋ ਲਗਾਏ ਜਾ ਰਹੇ ਨੇ।
ਐਮਐਲਏ ਨੇ ਆ ਕੇ ਰਿਸ਼ਵਤ ਦੀ ਮੰਗ ਕੀਤੀ, ਤੀਹ ਲੱਖ ਰੁਪਏ ਦੀ ਮੰਗ ਕੀਤੀ, ਉਹਦੀ ਵੀਡੀਓ ਹੈਗੀ ਆ, ਤੇ ਤੀਹ ਲੱਖ ਰੁਪਇਆ ਲਿਆ। ਤੀਹ ਲੱਖ ਲੈ ਕੇ ਫਿਰ ਉਸ ਤੋਂ ਬਾਅਦ ਪੰਦਰਾਂ ਦਿਨ ਤੀਹ ਲੱਖ ਰੱਖਦੀ ਹੈ, ਰੱਖ ਕੇ ਤੀਹ ਲੱਖ ਫਿਰ ਉਸ ਤੋਂ ਬਾਅਦ ਇਹਨਾਂ ਨੇ ਤੀਹ ਲੱਖ ਵਾਪਸ ਕੀਤਾ, ਉਹਦੀ ਵੀ ਵੀਡੀਓ ਹੈਗੀ ਆ। ਤੇ ਤੀਹ ਲੱਖ ਪਹਿਲਾਂ ਇਹਨਾਂ ਨੇ ਲਿਆ, ਫਿਰ ਉਸ ਤੋਂ ਬਾਅਦ ਇਹਨਾਂ ਨੇ ਵਾਪਸ ਕੀਤਾ। ਫਿਰ ਦੂਸਰੀ ਧਿਰ ਤੋਂ ਇਹਨਾਂ ਨੂੰ ਸ਼ਾਇਦ ਮੇਬੀ ਵੱਧ ਮਿਲ ਗਏ ਹੋਣਗੇ, ਪੰਜਾਹ ਲੱਖ, ਇਕਵੰਜਾ ਲੱਖ, ਜਿੰਨਾ ਵੀ ਮਿਲ ਗਿਆ ਉਹ ਉਹ ਲੈ ਲਿਆ। ਉਹ ਲੈ ਕੇ ਤੇ ਇੱਧਰ ਵੀ ਸਾਡੇ ਨਾਲ ਵੀ ਹਾਂ ਕੀਤੀ ਹੋਈ ਸੀ ਵੀ ਹਾਂ ਤੁਹਾਨੂੰ ਵੀ ਇੱਧਰ ਪ੍ਰਧਾਨ ਬਣਾਉਣਾ, ਤੇ ਮੌਕੇ ਤੇ ਆ ਕੇ ਇਹਨਾਂ ਨੇ ਇਹ ਚੀਜ਼ ਕੀਤੀ ਹੈ, ਰਿਸ਼ਵਤ ਦਾ ਸਰੇਆਮ ਇਹਨਾਂ ਨੇ ਕੰਮ ਕੀਤਾ। ਜਿਵੇਂ ਆਪਣੇ ਆਮ ਆਦਮੀ ਸਰਕਾਰ ਕਹਿੰਦੀ ਹੈ ਨਾ ਵੀ ਅਸੀਂ ਰਿਸ਼ਵਤ ਨਹੀਂ ਲੈਂਦੇ, ਰਿਸ਼ਵਤ ਨਹੀਂ ਲੈਂਦੇ, ਤਾਂ ਆਹ ਹੁਣ ਦੇਖ ਲਓ ਕੀ ਕੰਮ ਹੋਇਆ ਹੋਇਆ। ਹੁਣ ਆਹ ਬੰਦਾ ਪਿਆ ਸਾਡਾ ਹਸਪਤਾਲ। ਇਹ ਸੀ, ਇਹ aam aadmi party ਨਾਲ ਦਿਲੋਂ ਜੁੜੇ ਹੋਏ ਸੀ, ਜਿਵੇਂ ਸ਼ੁਰੂ ਤੋਂ ਇਹਦਾ ਸਾਥ ਦਿੰਦੇ ਆ ਰਹੇ ਸੀ aam aadmi party ਦੇ ਵਿੱਚ।
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਜੇ ਸਾਡਾ ਬੰਦਾ ਮਰ ਜਾਂਦਾ ਤਾਂ ਇਹ ਪਰਚਾ ਨਰਿੰਦਰ ਕੌਰ ਭਰਾਜ ਤੇ ਪੈਣਾ ਚਾਹੀਦਾ।
ਇਸ ਘਟਨਾ ਨੂੰ ਲੈ ਕੇ ਪੁਲਿਸ ਦਾ ਕਹਿਣਾ ਸੀ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੀੜਤ ਫਿਲਹਾਲ ਹਸਪਤਾਲ ਵਿੱਚ ਜ਼ੇਰੇ ਇਲਾਜ ਹੈ ਤੇ ਜਿਵੇਂ ਹੀ ਉਸ ਦੀ ਹਾਲਤ ਸਥਿਰ ਹੁੰਦੀ ਹੈ ਤਾਂ ਬਿਆਨ ਦਰਜ ਕਰ ਜਾਂਚ ਕਰਵਾਈ ਜਾਏਗੀ।
ਇੱਕ ਜਾਣਕਾਰੀ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕੋਈ ਸਲਫਾਸ ਵਗੈਰਾ ਦੀ, ਕੀ ਘਟਨਾ ਕੀ ਹੋਈ ਹੈ ਸਰ?
ਹਾਂ, ਇਹ 'ਚ ਸਾਨੂੰ ਪਤਾ ਲੱਗਿਆ ਵੀ ਇੱਕ ਕਾਕਾ ਨਾਮ ਦਾ ਬੰਦਾ ਹੈ ਫੱਗੂਵਾਲ ਦਾ, ਉਹਨਾਂ ਨੇ ਕੁਛ ਇੱਦਾਂ ਦਾ ਕੋਈ ਚੀਜ਼ ਖਾਧੀ ਹੈ, ਉਹ ਅੰਡਰ ਟਰੀਟਮੈਂਟ ਨੇ ਅਤੇ ਜਿੱਦਾਂ ਦਾ ਉਹਨਾਂ ਦਾ ਇਲਾਜ ਤੋਂ ਬਾਅਦ ਸਾਨੂੰ ਜਿੱਦਾਂ ਦੇ ਫੈਕਟ ਸਾਹਮਣੇ ਆਉਣਗੇ, ਉਹਦੇ ਮੁਤਾਬਿਕ ਜੇਕਰ ਸਾਨੂੰ ਕਿਸੇ ਦਾ ਦੋਸ਼ ਪਾਇਆ ਗਿਆ ਤਾਂ ਕਾਰਵਾਈ ਕੀਤੀ ਜਾਊ।
ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਸੁਖਪਾਲ ਖਹਿਰਾ ਨੇ ਵੀ ਟਵੀਟ ਕਰ ਸੰਗਰੂਰ ਤੋਂ ਐਮਐਲਏ ਨਰਿੰਦਰ ਕੌਰ ਭਰਾਜ ਤੇ ਨਿਸ਼ਾਨੇ ਸਾਧੇ, ਕਿਉਂਕਿ ਇਲਜ਼ਾਮ ਲੱਗ ਰਹੇ ਨੇ ਕਿ ਤੀਹ ਲੱਖ ਵਾਲਾ ਸੌਦਾ ਐਮਐਲਏ ਸਾਹਿਬਾ ਨਾਲ ਹੀ ਹੋਇਆ ਸੀ ਅਤੇ ਇਹੋ ਇਲਜ਼ਾਮ ਸੁਖਪਾਲ ਸਿੰਘ ਖਹਿਰਾ ਵੱਲੋਂ ਵੀ ਲਗਾਏ ਗਏ। ਉਹਨਾਂ ਇਲਜ਼ਾਮ ਲਗਾਇਆ ਕਿ ਵੀਡੀਓ ਵਿੱਚ ਨਜ਼ਰ ਆ ਰਿਹਾ ਸ਼ਖਸ ਨਰਿੰਦਰ ਕੌਰ ਭਰਾਜ ਦਾ ਕਰੀਬੀ ਹੈ, ਜਿਸ ਨੇ ਪੀੜਤ ਨੂੰ ਸੌਦੇ ਵਾਲੇ ਪੈਸੇ ਵਾਪਸ ਭੇਜੇ ਸੀ। ਮਾਮਲਾ ਬੇਹੱਦ ਵੱਡਾ ਹੈ ਅਤੇ ਇਲਜ਼ਾਮ ਬੇਹੱਦ ਸੰਗੀਨ। ਇਹਨਾਂ ਇਲਜ਼ਾਮਾਂ ਬਾਰੇ ਜਦੋਂ ਨਰਿੰਦਰ ਕੌਰ ਭਰਾਜ ਨੂੰ ਸਾਡੇ ਪੱਤਰਕਾਰ ਵੱਲੋਂ ਸਵਾਲ ਕੀਤੇ ਗਏ ਤਾਂ ਐਮਐਲਏ ਸਾਹਿਬਾ ਦਾ ਕੀ ਕਹਿਣਾ ਸੀ, ਲਓ ਤੁਸੀਂ ਵੀ ਸੁਣ ਲਓ।
ਇਸ ਦੇ ਵਿੱਚ ਜੋ ਚੀਜ਼ ਹੋਈ ਹੈ ਉਹ ਬੜੀ ਮੰਦਭਾਗੀ ਹੈ ਔਰ ਇਹਦੇ ਤੇ ਜੋ ਵੀ ਹੈ, ਮੈਂ ਤਾਂ ਸਿੱਧਾ ਐਸਐਸਪੀ ਨੂੰ ਵੀ ਕਿਹਾ ਕਿ ਇਹਦੇ ਤੇ ਜਿਹੜੀ ਇਨਵੈਸਟੀਗੇਸ਼ਨ ਹੋ ਕੇ ਤੇ ਜਿਹੜੀ ਕਾਰਵਾਈ ਹੈ ਪ੍ਰੋਪਰ ਬੰਦਿਆਂ ਤੇ ਹੋ ਜਾਣੀ ਚਾਹੀਦੀ ਹੈ।
ਜੀ। ਜੀ ਮੈਡਮ, ਜੇ ਗੱਲ ਕੀਤੀ ਜਾਵੇ ਜਿਹੜੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਉਹ ਦੱਸਿਆ ਜਾ ਰਿਹਾ ਕਿ ਕੋਈ ਗੁਰਪ੍ਰੀਤ ਨਾਂ ਦਾ ਤੁਹਾਡਾ ਨਜ਼ਦੀਕੀ ਆ ਨਦਾਮਪੁਰ ਤੋਂ, ਉਹ ਪੇਮੈਂਟ ਦੀ ਕੋਈ ਗੱਲ ਕਰ ਰਹੇ ਨੇ, ਉਹ ਕੀ ਹੈਗਾ ਪੂਰਾ ਮਸਲਾ?
ਦੇਖੋ, ਮੈਂ ਉਹ ਵੀਡੀਓ ਦੇਖੀ ਹੈ ਤੇ ਜਿਹੜੀ ਹੈਗੀ ਆ ਉਸ ਵੀਡੀਓ ਦੇ ਆਧਾਰ ਤੇ ਕਿ ਜਿਹੜਾ ਕੋਈ ਪੈਸੇ ਨੇ ਜਿਹੜੇ ਜੋ ਵੀਡੀਓ ਦੇ ਵਿੱਚ ਦਿਖਾਇਆ ਗਿਆ ਕਿ ਉਹ ਕਿਹੜੇ ਬੰਦੇ ਨੇ ਜਿਹੜੇ ਉੱਥੇ ਬੈਠੇ ਨੇ ਤੇ ਇੰਨਾ ਪੈਸਾ ਉਹ ਆਇਆ ਕਿੱਥੋਂ ਆ, ਤੇ ਚਾਹੇ ਕੋਈ ਵੀ ਹੈ, ਚਾਹੇ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਬੰਦਾ ਹੋਵੇ, ਚਾਹੇ ਕੋਈ ਵੀ ਬੰਦਾ ਹੋਵੇ, ਮੈਂ ਤਾਂ ਉਸ ਵੀਡੀਓ ਦੇ ਆਧਾਰ ਤੇ, ਜਿੰਨੀ ਕੁ ਮੈਂ ਵੀਡੀਓ ਦੇਖੀ ਹੈ, ਕਲਿੱਪ ਦੇਖੀ ਹੈ, ਉਸ ਆਧਾਰ ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਬੰਦੇ ਕੋਈ ਉਹਦੇ ਵਿੱਚ ਇਨਵੋਲਵ ਨੇ, ਚਾਹੇ ਕੋਈ ਦੇਣ 'ਚ, ਕੋਈ ਲੈਣ 'ਚ, ਚਾਹੇ ਵੀਡੀਓ ਬਣਾਉਣ 'ਚ, ਜਿੰਨੇ ਵੀ ਕੋਈ ਬੰਦੇ ਨੇ, ਉਹਦੀ ਸਾਰੀ ਪ੍ਰੋਪਰ ਇਨਵੈਸਟੀਗੇਸ਼ਨ ਹੋ ਕੇ ਉਹਨਾਂ ਬੰਦਿਆਂ ਦੇ ਉੱਤੇ ਬਣਦੀ ਜਿਹੜੀ ਕਾਰਵਾਈ ਹੈ ਉਹ ਕਰਨੀ ਚਾਹੀਦੀ ਹੈ।
ਜੀ। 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 ਜੀ।
ਇਹ ਹਦਾਇਤ ਮੈਂ ਜਿਹੜੀ ਪੁਲਿਸ ਨੂੰ ਜਿਹੜੀ ਦੇ ਚੁੱਕੀ ਹਾਂ।
ਜੀ।
ਇਹ ਤੁਹਾਡੇ ਤੇ ਵੀ ਦੋਸ਼ ਲਾ ਰਹੇ ਨੇ ਜੀ।
ਦੇਖੋ, ਸਿਆਸਤ ਦੇ ਵਿੱਚ ਆਏ ਆ ਤੇ ਸਿਆਸਤ ਦੇ ਵਿੱਚ ਹੁਣ ਇੰਡੀਵਿਜੂਅਲੀ ਤਾਂ ਇਕੱਲਾ ਤਾਂ ਬੰਦਾ ਕੁਛ ਨਹੀਂ ਹੁੰਦਾ, ਤੁਹਾਡਾ ਦਾਇਰਾ ਹੁੰਦਾ, ਤੁਹਾਡੇ ਆਲੇ ਦੁਆਲੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਜਾਣਦੇ ਵੀ ਹੁੰਦੇ ਹੋ, ਜਿਨ੍ਹਾਂ ਨੂੰ ਨਹੀਂ ਵੀ ਜਾਣਦੇ ਹੁੰਦੇ।
ਜੀ ਜੀ ਜੀ
ਸੋ ਜਿਹੜੀ ਚੀਜ਼ ਗਲਤ ਹੈ ਤਾਂ ਉਹ ਚੀਜ਼ ਗਲਤ ਹੈ।
ਜੀ
ਸੋ ਜਿਹਨੇ ਜਿਹੜੀ ਕੋਈ ਚੀਜ਼ ਗਲਤ ਕੀਤੀ ਹੈ, ਚਾਹੇ ਕੋਈ ਉਹ, ਇਹ ਫਰਕ ਨਹੀਂ ਪੈਂਦਾ ਕਿ ਕੌਣ ਕਿਹਦਾ ਬੰਦਾ ਕਿਹਦਾ ਨਹੀਂ ਹੈਗਾ, ਕਿਹੜੀ ਪਾਰਟੀ ਦਾ ਹੈਗਾ ਕਿਹੜੀ ਨਹੀਂ ਦਾ ਹੈਗਾ।
ਜੀ ਜੀ
ਸੋ ਜਿਹਨੇ ਜੋ ਚੀਜ਼ ਗਲਤ ਕੀਤੀ ਆ ਉਹਨੂੰ ਉਹਦੀ ਸਜ਼ਾ ਮਿਲ ਜਾਣੀ ਚਾਹੀਦੀ ਹੈ ਤੇ ਉਹਨਾਂ ਦੇ ਉੱਤੇ ਉਹ ਕਾਰਵਾਈ ਜਿਹੜੀ ਉਹ ਹੋ ਜਾਣੀ ਚਾਹੀਦੀ ਹੈ।
ਜੀ।
ਜੀ ਹਾਂ, ਐਮਐਲਏ ਸਾਹਿਬਾ ਦਾ ਕਹਿਣਾ ਸੀ ਕਿ ਇਸ ਪੂਰੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਬਕਾਇਦਾ ਹਦਾਇਤਾਂ ਵੀ ਦੇ ਦਿੱਤੀਆਂ ਨੇ। ਨਾਲ ਹੀ ਇਹ ਵੀ ਕਿਹਾ ਕਿ ਇਹ ਜਿਹੜਾ ਵੀਡੀਓ ਪੈਸੇ ਵਾਲਾ ਵਿਖਾਇਆ ਜਾ ਰਿਹਾ ਹੈ, ਇਹ ਵੀ ਸਿਰਫ ਉਹਨਾਂ ਨੇ ਸੋਸ਼ਲ ਮੀਡੀਆ ਤੇ ਹੀ ਵੇਖਿਆ ਹੈ। ਪਰ ਸਵਾਲ ਇਹ ਵੀ ਹੈ ਕਿ ਇੱਕ ਸ਼ਖਸ ਦੀ ਜਾਨ ਤੇ ਬਣ ਗਈ, ਵੀਡੀਓ ਵਾਇਰਲ ਹੋ ਗਈ, ਪਰ ਹਾਲੇ ਤੱਕ ਕੱਟੜ ਇਮਾਨਦਾਰ ਅਖਵਾਉਣ ਵਾਲੀ ਪਾਰਟੀ ਦੀ ਲੀਡਰਸ਼ਿਪ ਚੁੱਪ ਕਿਉਂ ਹੈ? ਜੇ ਇਲਜ਼ਾਮ ਇੱਕ ਮੌਜੂਦਾ ਐਮਐਲਏ ਤੇ ਲੱਗੇ ਨੇ ਤਾਂ ਕੀ ਜਾਂਚ ਲਈ ਕੋਈ ਉੱਚ ਪੱਧਰੀ ਕਮੇਟੀ ਜਾਂ ਟੀਮ ਨਹੀਂ ਬਣਾਈ ਜਾਣੀ ਚਾਹੀਦੀ? ਦੱਸੋ ਕੀ ਸਮਝੀਏ?
ਜਿਹੜਾ ਮਨਜੀਤ ਸਿੰਘ ਫੱਗੋ ਵਾਲਾ ਹੈ, ਕਾਕਾ ਹੈ, ਉਹ ਵੀ ਨਰਿੰਦਰ ਕੌਰ ਦਾ ਜਿਹੜਾ ਨਜ਼ਦੀਕੀ ਦੱਸਿਆ ਜਾ ਰਿਹਾ ਤੇ ਜਿਹੜਾ ਮੌਜੂਦਾ ਪ੍ਰਧਾਨ ਹੈ ਉਹ ਵੀ ਨਰਿੰਦਰ ਕੌਰ ਐਮਐਲਏ ਉਹਨਾਂ ਦਾ ਨਜ਼ਦੀਕੀ ਹੈਗਾ। ਜਦੋਂ ਅਸੀਂ ਨਰਿੰਦਰ ਕੌਰ ਭਰਾਜ ਨਾਲ ਇਸ ਸੰਬੰਧੀ ਗੱਲ ਕੀਤੀ ਹੈ ਤਾਂ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਪਾਰਟੀ ਦੇ ਨਾਲ ਕਾਫੀ ਲੋਕ ਕੰਮ ਕਰਦੇ ਹੁੰਦੇ ਆ ਤੇ ਕੋਈ ਕੋਈ ਵੀ ਬੰਦਾ ਅਜਿਹਾ ਕੰਮ ਕਰਦਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਊਗਾ। ਸਰਕਾਰ ਇੱਕ ਪਾਸੇ ਇਮਾਨਦਾਰੀ ਦਾ ਢੰਡੋਰਾ ਪਿੱਟ ਰਹੀ ਹੈ ਤੇ ਦੂਜੇ ਪਾਸੇ ਤੀਹ ਤੀਹ ਲੱਖ ਰੁਪਏ ਦਾ ਘਪਲਾ ਜਿਹੜਾ ਉਹ ਨਿਕ ਸਭ ਉੱਭਰ ਕੇ ਸਾਹਮਣੇ ਆਇਆ। ਕੀ ਵੀਡੀਓ ਦੀ ਸੱਚਾਈ ਕੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਕੈਮਰਾਮੈਨ ਭੀਮਾ ਭੱਟੀਵਾਲ ਦੇ ਨਾਲ Gurdarshan Singh Sidhu, P T C news, Sangrur.